ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਪਨੀਰ ਬਟਰ ਮਸਾਲਾ ਬਣਾਵਾਂਗੇ ਤੇ ਇਹਦੇ ਵਿੱਚ ਸਾਨੂੰ ਇਹ ਮੈਂ ਚਾਰ ਸੌ ਗ੍ਰਾਮ ਪਨੀਰ ਲਿਆ ਤੇ ਇਹ ਪਿਆਜ਼ ਲਏ ਆ, ਚਾਰ ਵੱਡੇ ਵੱਡੇ ਪਿਆਜ਼ ਲਏ ਆ। ਤੇ ਇਹ ਧਿਆਨ ਰੱਖਣਾ ਕਿ ਜਿੰਨੇ ਆਪਾਂ ਪਿਆਜ਼ ਲਵਾਂਗੇ ਉਸ ਤੋਂ ਡਬਲ ਆਪਾਂ ਨੇ ਉਹਦੀ ਟਮਾਟੋ ਟਮਾਟਰ ਪੀਸ ਕੇ ਲੈਣੇ, ਓਨੇ ਲੈਣੇ ਟਮਾਟਰ ਆਪਾਂ ਨੇ ਨਾ ਬੀਟ ਕਰ ਲਏ। ਤੇ ਲਸਣ ਅਦਰਕ ਦੀ ਪੇਸਟ ਹੈ ਦੋ ਚਮਚ, ਤੇ ਬਾਕੀ ਇਹ ਸਾਡੇ ਸਾਰੇ ਮਸਾਲੇ ਆਪਾਂ ਜਿਹੜੇ ਆਮ ਬੇਸਿਕ ਮਸਾਲੇ ਪਾਉਂਦੇ ਹਾਂ। ਇਹ ਥੋੜ੍ਹੇ ਜਿਹੇ ਖੜ੍ਹੇ ਮਸਾਲੇ ਲਏ ਆ। ਤੇ ਇਹ ਮੈਂ ਦਸ ਪੰਦਰਾਂ ਕਾਜੂ ਗਰਮ ਪਾਣੀ 'ਚ ਭਿਉਂ ਲਏ ਸੀ ਅੱਧਾ ਘੰਟਾ, ਤੇ ਉਹਦੀ ਮੈਂ ਪੇਸਟ ਬਣਾ ਲਈ। ਤੇ ਆਪਾਂ ਹੁਣ ਕਰਦੇ ਆ ਸ਼ੁਰੂ। ਇਹ ਦੇਖੋ, ਮੈਂ ਕੜਾਹੀ 'ਚ ਘਿਓ ਪਾ ਲਿਆ, ਤੇਲ, ਤੇ ਇਹਦੇ ਵਿੱਚ ਆਪਾਂ ਦੋ ਤੇਜ਼ ਪੱਤੇ, ਦਾਲਚੀਨੀ, ਦੋ ਤਿੰਨ ਲਾਚੀਆਂ, ਲੌਂਗ ਤੇ ਇਹ ਜੀਰਾ ਇੱਕ ਚਮਚ, ਠੀਕ ਹੈ, ਇਹ ਪਾਵਾਂਗੇ। ਤੇ ਇਹ ਜਦੋਂ ਭੁੱਜਣਗੇ ਨਾ ਪਿਆਜ਼, ਤੇ ਇਹ ਆਪਣੇ ਆਪ ਭੁੱਜ ਜਾਏਗਾ। ਇਹਨੂੰ ਆਪਾਂ ਅਲੱਗ ਤੋਂ ਨਹੀਂ ਪਹਿਲਾਂ ਕਰਦੇ। ਇਹ ਥੋੜ੍ਹਾ ਜਿਹਾ ਮੈਂ ਵਿੱਚ ਅਦਰਕ ਪਾ ਲਿਆ, ਲਸਣ, ਸੌਰੀ, ਇਹ ਥੋੜ੍ਹਾ ਲਸਣ ਪਾ ਲਿਆ ਬਰੀਕ ਕੱਟਿਆ ਹੋਇਆ। ਤੇ ਹੁਣ ਮੈਂ ਇਹਦੇ ਵਿੱਚ ਪਿਆਜ਼ ਪਾ ਲਾਂਗੀ। ਇਹ ਆਪਾਂ ਨੇ ਤੇਜ਼ ਅੱਗ ਤੇ ਹੀ ਪਿਆਜ਼ ਜਿਹੜੇ ਆ ਕਰਨੇ ਆ ਬਰਾਊਨ। ਆਪਾਂ ਪਿਆਜ਼ ਬਰਾਊਨ ਕਰ ਲੈਂਦੇ ਹਾਂ। ਪਿਆਜ਼ ਬਰਾਊਨ ਹੋਣੇ ਸ਼ੁਰੂ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਲਸਣ ਅਦਰਕ ਦੀ ਪੇਸਟ ਪਾ ਦਿਆਂਗੇ। ਤੇ ਇਹਨੂੰ ਵੀ ਆਪਾਂ ਭੁੰਨਾਂਗੇ। ਹੁਣ ਇਹਨੂੰ ਹਿਲਾਉਂਦੇ ਰਹਿਣਾ ਨਾਲ, ਕਿਉਂਕਿ ਪੇਸਟ ਹੁੰਦੀ ਹੈ ਨਾ, ਫਿਰ ਥੱਲੇ ਲੱਗਣ ਲੱਗ ਜਾਂਦੀ ਹੈ। ਤੇ ਇਹਨੂੰ ਵੀ ਆਪਾਂ ਭੁੰਨ ਲਵਾਂਗੇ।
ਹਾਂਜੀ, ਇਹ ਸਾਡੇ ਬਰਾਊਨ ਹੋ ਗਏ ਪਿਆਜ਼ ਤੇ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਦਾਂਗੇ। ਇਹ ਰੰਗ ਵਾਲੀ ਮਿਰਚ ਮੈਂ ਇੱਕ ਚਮਚ ਲਈ ਹੈ, ਇੱਕ ਚਮਚ ਹਲਦੀ, ਨਮਕ ਸਵਾਦ ਅਨੁਸਾਰ, ਲਾਲ ਮਿਰਚ ਮੈਂ ਥੋੜ੍ਹੀ ਪਾਈ ਹੈ ਕਿਉਂਕਿ ਟਮਾਟਰਾਂ ਵਿੱਚ ਨਾ ਹਰੀ ਮਿਰਚ ਪੀਸੀ ਹੋਈ ਹੈ, ਤੇ ਡੇਢ ਚਮਚ ਸੁੱਕਾ ਧਨੀਆ, ਧਨੀਆ ਪਾਊਡਰ। ਦੇਖੋ ਜੀ, ਤੇ ਇਹਦੇ ਵਿੱਚ ਮੈਂ ਇਹ ਥੋੜ੍ਹਾ ਜਿਹਾ ਪਾਣੀ ਪਾ ਦੂੰਗੀ, ਚੱਲਣ ਨਹੀਂ, ਤੇ ਇਹ ਆਪਾਂ ਪਾ ਦਾਂਗੇ ਟਮਾਟੋ ਪਿਊਰੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਾਣੀ ਸੁਕਾ ਕੇ ਇਹਦਾ ਤੇ ਭੁੰਨ ਲਵਾਂਗੇ ਜਦ ਤੱਕ ਘਿਓ ਨਹੀਂ ਛੱਡਦਾ। ਇਹ ਮੈਂ ਥੋੜ੍ਹੀ ਜਿਹੀ ਮੇਥੀ ਰੋਸਟ ਕਰਕੇ ਇਹਨੂੰ ਹੁਣ ਆਪਾਂ ਨੇ ਹਿਲਾਉਂਦੇ ਰਹਿਣਾ, ਪਾਣੀ ਪੂਰਾ ਸੁੱਕ ਜਾਏ। ਸਾਡਾ ਪਾਣੀ ਬਿਲਕੁਲ ਸੁੱਕ ਗਿਆ ਤੇ ਇਹ ਘਿਓ ਛੱਡਤਾ ਇਹਨੇ। ਹੁਣ ਆਪਾਂ ਇਹਦੀ ਕਾਜੂ ਦੀ ਜਿਹੜੀ ਆਪਾਂ ਨੇ ਪੀਸ ਕੇ ਰੱਖੀ ਸੀ ਗ੍ਰੇਵੀ, ਉਹ ਪਾ ਦਿਆਂਗੇ। ਤੇ ਇਹਨੂੰ ਫਿਰ ਥੋੜ੍ਹਾ ਜਿਹਾ ਭੁੰਨ ਲਵਾਂਗੇ ਚੰਗੀ ਤਰ੍ਹਾਂ। ਇਹ ਹੁਣ ਬਹੁਤ ਲੱਗੇਗੀ ਨਾਲ, ਇਹਨੂੰ ਆਪਾਂ ਨੇ ਲਗਾਤਾਰ ਚਲਾਉਂਦੇ ਰਹਿਣਾ। ਤੇ ਇਹਨੂੰ ਕਰਦੇ ਰਹਾਂਗੇ ਆਪਾਂ ਨਾਲ ਨਾਲ। ਤੇ ਇੰਨੀ ਦੇਰ ਵਿੱਚ ਆਪਾਂ ਇੱਧਰ ਪੈਨ ਵਿੱਚ ਘਿਓ ਪਾਇਆ, ਮੈਂ ਮੱਖਣ ਪਾਇਆ ਤੇ ਨਾਲ ਆਪਾਂ ਇਹ ਪਨੀਰ ਪਾ ਦਿਆਂਗੇ। ਇਹ ਪਿਘਲੀ ਜਾਏਗਾ, ਨਾਲ ਇਹ ਥੋੜ੍ਹਾ ਜਿਹਾ ਹੋ ਜਾਏਗਾ ਪਨੀਰ, ਕਿਉਂਕਿ ਇਹ ਫਿਰ ਨਾ ਜਲ ਜਾਂਦਾ ਜੇ ਆਪਾਂ ਪਹਿਲਾਂ ਪਨੀਰ ਨੂੰ ਗਰਮ ਕਰੀਏ ਮੱਖਣ ਨੂੰ। ਠੀਕ ਹੈ, ਥੋੜ੍ਹਾ ਜਿਹਾ ਆਪਾਂ ਇਹਦੇ 'ਤੇ ਨਮਕ ਪਾ ਦਾਂਗੇ। ਮਿਰਚ ਮੇਰੀ ਨਾ ਉਹਦੇ ਵਿੱਚ ਹੀ ਥੋੜ੍ਹੀ ਤੇਜ਼ ਲੱਗ ਰਹੀ ਹੈ ਕਿਉਂਕਿ ਹਰੀਆਂ ਮਿਰਚਾਂ ਪਾਈਆਂ, ਤੇ ਮਾੜੀ ਜਿਹੀ ਇੱਥੇ ਮੈਂ ਹਲਦੀ ਪਾ ਦਾਂਗੀ ਬਸ।
ਤੇ ਇਹਨੂੰ ਥੋੜਾ ਜਿਹਾ ਆਪਾਂ ਕਰ ਲਾਂਗੇ ਸੋਟੇ। ਬਸ ਇਹ ਵੀ ਪਨੀਰ ਟੁੱਟੇ ਨਾ, ਆਰਾਮ ਨਾਲ ਇਹਨੂੰ ਚਾਹੇ ਟੋਸ ਕਰ ਲਓ, ਚਾਹੇ ਥੋੜਾ ਹਿਲਾ ਲਓ। ਮੈਨੂੰ ਟੋਸ ਆਉਂਦਾ ਨਹੀਂ, ਮੈਂ ਸ਼ੈਫ ਨਹੀਂ, ਘਰੇਲੂ। ਕੋਸ਼ਿਸ਼ ਕਰਾਂਗੀ ਵੈਸੇ, ਕਿਸੇ ਦਿਨ ਸਿੱਖਾਂਗੀ, ਥੋੜਾ ਥੋੜਾ ਹੋ ਜਾਂਦਾ। ਠੀਕ ਹੈ ਜੀ, ਆਪਾਂ ਥੋੜਾ ਥੋੜਾ ਇਹਨੂੰ ਕਰਦੇ ਹਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਕਿ ਲੱਗ ਰਿਹਾ ਥੱਲੇ ਘਿਓ ਛੱਡ ਦਿੱਤਾ ਇਹਨੇ, ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਗ੍ਰੇਵੀ ਲਈ ਪਾਣੀ ਪਾ ਦਾਂਗੇ। ਇਹ ਕਾਜੂ ਵਾਲੇ 'ਚ ਪਾ ਕੇ ਪਾ ਦਿੰਦੇ ਆ, ਨਾਲੇ ਸਾਡੇ ਕਾਜੂ ਵੇਸਟ ਨਹੀਂ ਹੋਣਗੇ। ਇਹ ਜਿੰਨੀ ਥੋੜੀ ਜਿਹੀ ਗ੍ਰੇਵੀ ਜਿੰਨੀ ਪਾਣੀ ਆਪਾਂ ਨੇ, ਤਾਂ ਫਿਰ ਇਹਨੂੰ ਥੋੜੀ ਦੇਰ ਢੱਕ ਕੇ ਪਕਾਵਾਂਗੇ, ਮਸਾਲੇ ਜਿਹੜੇ ਆ ਚੰਗੀ ਤਰ੍ਹਾਂ। ਕਿਉਂਕਿ ਇਹ ਹੁਣ ਨਾ ਛਿੱਟੇ ਪੈਣਗੇ, ਇਹਨੂੰ ਆਪਾਂ ਥੋੜਾ ਢੱਕ ਦਿੰਦੇ ਆ, ਥੋੜਾ ਜਿਹਾ ਰਿੱਝ ਜਾਵੇ, ਫਿਰ ਇਹ 'ਚ ਪਨੀਰ ਪਾਉਂਦੇ ਆ। ਵੀ ਹੋ ਗਈ ਤਿਆਰ, ਤੇ ਇਹ ਆਪਾਂ ਪਾ ਦਿਆਂਗੇ ਵਿੱਚ। ਇਹ ਵਿੱਚ ਆਪਾਂ ਪਾ ਦਿਆਂਗੇ ਕਰੀਮ, ਤੁਸੀਂ ਪਾ ਲਓ ਚਾਹੇ ਤੇ ਚਾਹੇ ਮਲਾਈ। ਮਲਾਈ ਤਾਂ ਹੁੰਦੀ ਹੋਈ ਹੈ ਘਰ ਵਿੱਚ, ਇਸ ਲਈ ਕਰੀਮ ਲਿਆਉਣ ਦੀ ਲੋੜ ਹੀ ਨਹੀਂ। ਮਲਾਈ ਪਾਓ, ਮਜ਼ੇਦਾਰ ਖਾਓ ਸਬਜ਼ੀਆਂ। ਦੇਖੋ ਜੀ, ਦੇਖੋ ਜੀ, ਇਹ ਸਾਡਾ ਪਨੀਰ ਬਟਰ ਮਸਾਲਾ ਹੋ ਗਿਆ ਤਿਆਰ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਥੋੜਾ ਜਿਹਾ ਆਪਾਂ ਤੇ ਪਾ ਦਿਆਂਗੇ ਗਰਮ ਮਸਾਲਾ ਤੇ ਧਨੀਆ। ਗੈਸ ਕਰ ਦਿਆਂਗੇ ਬੰਦ।
ਠੀਕ ਹੈ ਜੀ, ਜੇ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਕਰਨਾ ਜ਼ਰੂਰ ਤੇ ਮੇਰੇ ਚੈਨਲ ਦਾ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਨਵੇਂ ਵੀਡੀਓ ਵਿੱਚ। ਜੇ ਤੁਹਾਨੂੰ ਨਹੀਂ ਪਸੰਦ ਤਾਂ ਵੀ ਦੱਸਿਆ ਕਰੋ ਪਲੀਜ਼। ਮੈਂ ਦੇਖੋ ਆਪਣੇ ਵੱਲੋਂ ਤਾਂ ਬੜੀ ਮਿਹਨਤ ਕਰਕੇ ਬਣਾਉਂਦੀ ਹਾਂ ਤੇ ਉਮੀਦ ਹੈ ਤੁਹਾਨੂੰ ਪਸੰਦ ਆਉਂਦੀ ਹੋਵੇਗੀ। ਦੇਖਿਆ ਕਰੋ, ਬਣਾ ਕੇ ਦੇਖਿਆ ਕਰੋ ਵੀ ਕੈਸਾ ਟੇਸਟ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ।